ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਦੀ ਪ੍ਰਧਾਨਗੀ ਹੇਠ ਹਾਥੀਗੇਟ ਦਫ਼ਤਰ ਵਿਖੇ ਰਮੇਸ਼ ਕੁਮਾਰ, ਉਹਨਾਂ ਦੇ ਪੁੱਤਰ ਅਤੇ ਉਹਨਾਂ ਦੇ ਕਈ ਸਾਥੀ ਪਾਰਟੀ ਵਿੱਚ ਸ਼ਾਮਿਲ ਹੋਏ। ਇਸ ਮੌਕੇ ਜਤਿੰਦਰ ਕੁਮਾਰ, ਵਿਸ਼ਾਲ ਕੁਮਾਰ, ਨਰਿੰਦਰ ਕੁਮਾਰ, ਮਨੋਜ ਕੁਮਾਰ, ਮਨਦੀਪ ਸਿੰਘ ਮੋਂਗਾ, ਰਿਸ਼ੀ ਕਪੂਰ, ਸੁਦੇਸ਼ ਕੁਮਾਰ, ਰਜਿੰਦਰ ਕੁਮਾਰ, ਸੁਦੇਸ਼ ਕੁਮਾਰ ਸਮੇਤ ਕਈ ਲੋਕ ਹਾਜ਼ਰ ਸਨ।
ਕਾਂਗਰਸ ਦੇ ਜਨਮਜਾਤ ਜਿਹੜੇ ਕਾਂਗਰਸੀ ਸੀਗੇ, ਅੱਜ ਉਹ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਨੂੰ ਦੇਖਦੇ ਹੋਇਆਂ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕਾਰਜਸ਼ੈਲੀ ਨੂੰ ਦੇਖਦੇ ਹਾਂ ਔਰ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦੀ ਕਾਰਜਸ਼ੈਲੀ ਨੂੰ ਦੇਖਦੇ, ਅੱਜ ਜਿਹੜੇ ਕੁਝ ਪਰਿਵਾਰ ਕਾਂਗਰਸ ਦੇ ਜਿਹੜੇ ਬਚਪਨ ਤੋਂ ਹੀ ਕਾਂਗਰਸੀ ਸੀਗੇ, ਜਿਨ੍ਹਾਂ 'ਚ ਸਾਡੇ ਰਮੇਸ਼ ਕੁਮਾਰ ਬਿੱਟਾ ਜੀ ਵਾਰਡ ਨੰਬਰ ਪਚਵੰਜਾ ਤੋਂ, ਉਦਿਤ ਸ਼ਰਮਾ ਜੀ ਵਾਰਡ ਨੰਬਰ ਪਚਵੰਜਾ ਤੋਂ ਔਰ ਅ, ਸੁਨੀਲ ਕੁਮਾਰ ਜੀ ਵਾਰਡ ਨੰਬਰ ਤਰੇਹਠ। ਪਾਰਟੀ ਜਿਹੜੀ ਕਿ ਇਹਨਾਂ ਨੇ ਅ, ਜਦੋਂ ਦੀ ਹੋਸ਼ ਸੰਭਾਲੀ ਹੈ ਉਦੋਂ ਦਾ ਹੀ ਕਾਂਗਰਸ ਨਾਲ ਜੁੜੇ ਸੀ, ਉਹਨੂੰ ਛੱਡ ਕੇ ਤੇ ਸਾਡੇ ਕੰਮਾਂ ਕਾਰਾਂ ਨੂੰ ਦੇਖਦੇ ਹਾਂ, ਸਾਡੀ ਸਰਕਾਰ ਦੀ ਕਾਰਜਸ਼ੈਲੀ ਨੂੰ ਦੇਖਦੇ ਹਾਂ, ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣੇ ਨੇ। ਮੈਂ ਇਹਨਾਂ ਦਾ ਸਵਾਗਤ ਕਰਦਾ।
ਮੈਨੂੰ ਅੱਜ ਬੜਾ ਗਰਵ ਮਹਿਸੂਸ ਹੋ ਰਿਹਾ ਜੀ, ਸਾਡੇ ਪਾਰਟੀ ਦੇ ਜਿਹੜੇ ਕਾਰੇ ਹੈਗੇ ਆ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਕੰਮ ਦੇਖ ਕੇ, ਸਾਡੇ ਭਗਵੰਤ ਮਾਨ ਜੀ ਸੀਐਮ ਪੰਜਾਬ, ਉਹਨਾਂ ਦਾ ਕੰਮ ਦੇਖ ਕੇ, ਉਸ ਤੋਂ ਬਾਅਦ ਉਹਨਾਂ ਦਾ ਮਨੀਸ਼ ਸਿਸੋਦੀਆ ਜੀ ਸਾਡੇ ਪ੍ਰਭਾਰੀ ਪੰਜਾਬ, ਉਹਨਾਂ ਦਾ ਕੰਮ ਦੇਖ ਕੇ, ਅਮਨ ਅਰੋੜਾ ਜੀ ਸਾਡੇ ਪੰਜਾਬ ਪ੍ਰਧਾਨ, ਉਹਨਾਂ ਦਾ ਕੰਮ ਦੇਖ ਕੇ ਤੇ ਖਾਸ ਕਰ ਸਾਡੇ ਅੰਮ੍ਰਿਤਸਰ ਹਲਕਾ ਸੈਂਟਰਲ ਅੰਮ੍ਰਿਤਸਰ ਤੋਂ ਸਾਡੇ ਐਮਐਲਏ ਸਾਹਿਬ ਅਜੇ ਗੁਪਤਾ ਜੀ ਦਾ ਮੈਂ ਧੰਨਵਾਦ ਕਰਨਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ।